ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਅਟਾਰੀ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮਾਫੀ ਚਾਹੁੰਦੇ ਆ, ਤੁਹਾਡੇ ਕੋਲ ਲੇਟ ਆਏ ਆ। ਗਰਮੀ ਵੀ ਬਹੁਤ ਹੈ, ਤੁਸੀਂ ਬਹੁਤ ਦੇਰ ਦੇ ਬੈਠੇ ਹੋ। ਆਹੀ ਇੱਕ ਬਹੁਤ ਵੱਡੀ ਅਕਾਲੀ ਦਲ ਦੀ ਤਾਕਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ। ਸ਼੍ਰੋਮਣੀ ਅਕਾਲੀ ਦਲ ਕੱਲੀ ਪਾਰਟੀ ਹੈ ਜਿਹਨੂੰ ਦੁਨੀਆ ਵਿੱਚ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ, ਕਿ ਅਕਾਲੀ ਦਲ ਦੀ ਵਰਕਰ ਤੇ ਲੀਡਰ ਆਪਣੇ ਕੌਮ ਖਾਤਰ, ਆਪਣੇ ਸੂਬੇ ਖਾਤਰ, ਗਰੀਬ ਖਾਤਰ, ਕਿਸਾਨ ਖਾਤਰ, ਵਪਾਰੀ ਖਾਤਰ ਜਾਨ ਵੀ ਕੁਰਬਾਨ ਕਰ ਸਕਦੇ ਹੈ। ਇਤਿਹਾਸ ਗਵਾਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ 15-15 ਸਾਲ, 16 ਸਾਲ, 10 ਸਾਲ, ਰਣੀਕੇ ਸਾਹਿਬ, ਤੁਹਾਡੀ ਕਿੰਨੇ ਸਾਲ ਹੋ ਗਈ ਜੇਲ੍ਹ? ਹੈਂ? ਹਾਂ, ਆਹ ਦੇਖੋ, ਸਾਰਿਆਂ ਦੇ ਜਿੰਨਾ ਮਰਜ਼ੀ ਪੁੱਛ ਲਓ, ਸਾਰੇ ਹੀ ਜੇਲ੍ਹ 'ਚ ਗਏ ਆ। ਆਹ ਪਾਰਟੀ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਇਸ ਪਾਰਟੀ ਦੀ ਅਗਵਾਈ ਪਿਛਲੇ ਕਈ ਦਿਹਾੜਿਆਂ ਤੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਰ ਰਹੇ ਸੀ। 103 ਸਾਲ ਪੁਰਾਣੀ ਪਾਰਟੀ ਹੈ, ਉਹਦੇ ਵਿੱਚੋਂ 70 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਕੰਮ ਕੀਤਾ। 70 ਸਾਲ। ਇੱਕਦਮ ਨਹੀਂ ਲੀਡਰ ਬਣੇ, ਉਹਨਾਂ ਨੇ ਮਿਹਨਤ ਕੀਤੀ, ਲੋਕਾਂ ਦਾ ਦਿਲ ਜਿੱਤਿਆ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ 'ਚ ਗਏ। ਪਿੰਡ ਬਾਦਲ ਦੇ ਸਰਪੰਚ ਸਭ ਤੋਂ ਪਹਿਲੇ ਬਣੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ, ਐਮਐਲਏ ਬਣੇ ਤੇ ਉਹਦੇ ਬਾਅਦ ਜਾ ਕੇ ਮੰਤਰੀ ਤੇ ਚੀਫ ਮਿਨਿਸਟਰ ਬਣੇ। ਲੀਡਰ ਇੱਕ ਦਿਨ 'ਚ ਨਹੀਂ ਬਣ ਸਕਦਾ। ਆਪਾਂ ਤਜਰਬਾ ਦੇਖ ਹੀ ਲਿਆ। ਇੱਕ ਦਿਨ ਤੁਸੀਂ ਭਗਵੰਤ ਮਾਨ ਨੂੰ ਬਣਾਤਾ ਲੀਡਰ, ਮੁੱਖ ਮੰਤਰੀ ਬਣਾਤਾ ਤੇ ਦੇਖੋ 5 ਸਾਲ ਖਰਾਬ ਕਰ ਲਏ ਆਪਾਂ।
ਆਪਾਂ ਕੋਈ ਰਿਸ਼ਤਾ ਕਰਨ ਜਾਂਦੇ ਆ, ਪਿਛੋਕੜ ਦੇਖਦੇ ਆ। ਕੋਈ ਪਸ਼ੂ ਲੈਣ ਜਾਂਦੇ ਆ, ਉਹਦਾ ਵੀ ਦੇਖਦੇ ਆ, ਪੁਰਾਣਾ ਪਿਛੋਕੜ, ਉਹਦੇ ਮਾਂ ਕੀ ਸੀ, ਕਿੰਨਾ ਦੁੱਧ ਦਿੰਦੀ ਸੀ ਜਾਂ ਕੁਝ ਵੀ ਕਰਦੀ ਸੀ। ਇੱਥੇ ਬਗੈਰ ਪਿਛੋਕੜ ਦੇਖੇ, ਨਾਲੇ ਤੁਹਾਨੂੰ ਪਤਾ ਹੈ ਕਿ ਉਹ ਸ਼ਰਾਬੀ ਹੈ, ਉਹ ਡੱਕਾ ਨਹੀਂ ਤੋੜਦਾ, ਨਸ਼ੇ ਕਰਦਾ ਹੈ, ਤੇ ਫਿਰ ਵੀ ਆਪਾਂ ਉਹਨੂੰ ਮੁੱਖ ਮੰਤਰੀ ਬਣਾ ਦਿੱਤਾ। ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਪਿਛਲੀ ਵਾਰ ਮੈਂ ਤਾਂ ਹੈਰਾਨ ਆ ਆਪਣੇ ਪੰਜਾਬੀਆਂ ਤੇ, ਖਾਲਸਾ ਜੀ, ਆਪਣੀ ਪਾਰਟੀ ਨੂੰ ਛੱਡ ਕੇ ਆਪਾਂ ਇਹਨਾਂ ਦੇ ਮਗਰ ਲੱਗ ਗਏ। ਪਹਿਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰੀਆਂ ਵੋਟਾਂ ਪਾ ਤੀਆਂ। ਅਸੀਂ ਬੜਾ ਕਿਹਾ, ਇਹ ਠੱਗ ਹੈ, ਇਹਨੇ ਕੁਝ ਨਹੀਂ ਕਰਨਾ, ਪਰ ਗੱਲਾਂ 'ਚ ਆ ਗਏ। ਉਹਦੇ ਬਾਅਦ ਕੰਧਾਂ ਤੇ ਲਿਖਤਾ ਕਿ ਝਾੜੂ ਨੂੰ ਵੋਟਾਂ ਪਾ ਦਿਓ, ਝਾੜੂ ਮਗਰ ਲੱਗ ਗਏ। 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਤੁਹਾਡੇ, 10 ਸਾਲ। 20 ਸਾਲਾਂ ਦਾ ਬੱਚਾ 30 ਸਾਲ ਦਾ ਹੋ ਗਿਆ, 50 ਸਾਲ ਵਾਲਾ 60 ਸਾਲ ਦਾ ਹੋ ਗਿਆ। ਤੇ ਜਿਹੜੇ ਕੰਮ ਕੀਤੇ ਸੀ, 10 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਰਾ ਕੁਝ ਹੀ ਰੁਕ ਗਿਆ ਜਾਂ ਬੰਦ ਹੋ ਗਿਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੇਰੇ ਕਿਸਾਨ ਵੀਰ ਬੈਠੇ ਆ, ਤੁਹਾਡੇ ਟਿਊਬਵੈੱਲ ਕਨੈਕਸ਼ਨ ਕਿਹਨੇ ਦਿੱਤੇ? 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦਾ ਮੈਂ ਆਰਟੀਆਈ ਤੋਂ ਕਢਾਇਆ, 13.5 ਲੱਖ ਬਾਦਲ ਸਾਹਿਬ ਨੇ ਦਿੱਤੇ 15 ਲੱਖ ਚੋਂ। ਉਸ ਟਿਊਬਵੈੱਲ 'ਚ ਬਿਜਲੀ ਕਿਹਨੇ ਮੁਫਤ ਕੀਤੀ? ਬਾਦਲ ਸਾਹਿਬ ਨੇ। ਆ ਜਿਹੜੀਆਂ ਨਹਿਰਾਂ ਤੇ ਕੱਸੀਆਂ ਦੇਖਦੇ ਹੋ, ਬਣਾਈਆਂ ਕਿਹਨੇ? ਬਾਦਲ ਸਾਹਿਬ ਨੇ। ਪੱਕੇ ਖਾਲੇ ਬਣਾਏ ਕਿਹਨੇ? ਬਾਦਲ ਸਾਹਿਬ ਨੇ। ਅੰਡਰਗਰਾਉਂਡ ਪਾਈਪ ਸਿਸਟਮ ਸ਼ੁਰੂ ਕੀਤਾ ਬਾਦਲ ਸਾਹਿਬ ਨੇ। ਆ ਮੰਡੀਆਂ, ਦਾਣਾ ਮੰਡੀਆਂ ਪਿੰਡਾਂ 'ਚ ਨਹੀਂ ਹੁੰਦੀਆਂ ਸੀ, ਫੋਕਲ ਪੁਆਇੰਟ ਦਾਣਾ ਮੰਡੀਆਂ ਬਣਾਈਆਂ ਅਕਾਲੀ ਦਲ ਬਾਦਲ ਸਾਹਿਬ ਨੇ। ਆ ਐਮਐਸਪੀ ਪੰਜਾਬ ਝੋਨੇ ਤੇ ਕਣਕ ਤੇ ਨਹੀਂ ਹੁੰਦੀ ਸੀ, ਆ ਤਾਂ ਅਕਾਲੀ ਦਲ ਨੇ 1966 ਚ ਮੋਰਚਾ ਲਾ ਕੇ ਸੈਂਟਰ ਤੋਂ ਮਨਜ਼ੂਰ ਕਰਾਈ ਐਮਐਸਪੀ, ਨਹੀਂ ਤਾਂ ਇੱਥੇ ਹੁੰਦੀ ਨਹੀਂ ਸੀ ਐਮਐਸਪੀ। ਆ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਆ ਬਾਦਲ ਸਾਹਿਬ ਨੇ ਮਾਫ ਕੀਤਾ। ਤੁਹਾਡੇ ਸਾਈਕਲ ਤੇ ਟੋਕਨ ਲੱਗਦਾ ਹੁੰਦਾ ਸੀ ਜਿਹੜੇ ਪੁਰਾਣੇ ਬਜ਼ੁਰਗ ਹੈ, ਬਾਦਲ ਸਾਹਿਬ ਨੇ ਮਾਫ ਕੀਤਾ। ਫਿਰ ਕਿਸਾਨੀ ਦੀ ਪਾਰਟੀ ਕੌਣ ਹੈ? ਕਿਸਾਨ ਵਾਸਤੇ ਲੜਨ ਵਾਲੀ ਕੌਣ ਹੈ? ਕਿਸਾਨੀ ਦੀ ਸੰਘਰਸ਼ ਕਰਨ ਵਾਲੀ ਅਕਾਲੀ ਦਲ ਤੋਂ ਬਗੈਰ ਕੋਈ ਹੈ ਹੀ ਨਹੀਂ। ਉਵੇਂ ਗਰੀਬ ਪਰਿਵਾਰਾਂ ਨੂੰ ਦੇਖੋ, ਜੋ ਵਾਅਦਾ ਕੀਤਾ, ਜੇ ਬਾਦਲ ਸਾਹਿਬ ਨੇ ਕਿਹਾ ਮੈਂ ਗਰੀਬ ਪਰਿਵਾਰਾਂ ਨੂੰ ਮੈਂ ਆਟਾ ਦਾਲ ਦਊਂਗਾ, ਪਹਿਲੀ ਸਰਕਾਰ ਬਣਦੇ ਪਹਿਲੀ ਕੈਬਨਿਟ ਮੀਟਿੰਗ ਚ ਪਾਸ ਕਰਕੇ ਸ਼ੁਰੂ ਕਰਤਾ। ਕਰਤਾ ਸੀ ਕਿ ਨਹੀਂ ਕਰਤਾ?
ਸ਼ਗਨ ਸਕੀਮ ਬਾਪੂ ਬਾਦਲ ਦੀ, ਪੈਨਸ਼ਨ ਸਕੀਮ ਬਾਪੂ ਬਾਦਲ ਦੀ, ਐਸਸੀ ਬੱਚਿਆਂ ਨੂੰ, ਐਸਸੀ ਪਰਿਵਾਰਾਂ ਦੇ 200 ਯੂਨਿਟ ਬਿਜਲੀ ਦੇ ਮਾਫ ਕਰਨੇ, ਸਕੀਮ ਬਾਦਲ ਸਾਹਿਬ ਦੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ ਬਾਪੂ ਬਾਦਲ ਦੀ, ਲੜਕੀਆਂ ਨੂੰ ਸਾਈਕਲ ਦੇਣ ਦੀ ਸਕੀਮ 11ਵੀਂ ਤੇ 12ਵੀਂ ਬੱਚਿਆਂ ਨੂੰ, ਉਹ ਬਾਦਲ ਸਾਹਿਬ ਦੀ। ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਦੁਕਾਨਾਂ ਖੋਲ੍ਹਣ ਦੀ ਸਕੀਮ ਬਾਦਲ ਸਾਹਿਬ ਦੀ। ਆ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ, ਬਾਦਲ ਸਾਹਿਬ ਨੇ ਕੀਤੀ। ਨੌਜਵਾਨਾਂ ਨੂੰ ਜਿਮ ਦਿੰਦੇ ਹੁੰਦੇ ਸੀ, ਖੇਡਾਂ ਦਾ ਸਮਾਨ ਕਰਾਉਂਦੇ ਹੁੰਦੇ ਸੀ। ਜਿਹੜੀ ਕਬੱਡੀ ਆਪਣੀ ਮਾਂ ਖੇਡ, ਵਰਲਡ ਕੱਪ ਕਬੱਡੀ ਕਰਾ ਦਿੱਤੀ। ਲੋਕਾਂ, ਪਿੰਡਾਂ ਦੇ ਨੌਜਵਾਨ ਕਬੱਡੀ ਤਰਫ ਚੱਲ ਪਏ। ਦੇਖੋ ਕਿੱਥੇ 16 ਦੇਸ਼ਾਂ 'ਚ ਪਹੁੰਚਾ ਦਿੱਤੀ। ਆ ਜਿੰਨੇ ਹਾਕੀ ਦੇ ਐਸਟ੍ਰੋਟਰਫ ਸਟੇਡੀਅਮ ਹੈ, 16 ਸਟੇਡੀਅਮ ਮੈਂ ਬਣਾਏ ਐਸਟ੍ਰੋਟਰਫ। ਅੱਜ ਹਿੰਦੁਸਤਾਨ ਦੀ ਹਾਕੀ ਟੀਮ ਵਿੱਚ 11 ਚੋਂ 9 ਬੱਚੇ ਪੰਜਾਬ ਦੇ ਐ। ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਇੱਕ ਨਿਸ਼ਾਨੀ। ਆ ਜਿਹੜੀਆਂ ਸੜਕਾਂ ਹੈ, ਤੁਸੀਂ ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਤਖਤ ਸ੍ਰੀ ਤਲਵੰਡੀ ਸਾਬੋ ਮੱਥਾ ਟੇਕਣ ਜਾਓ, ਬਠਿੰਡੇ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਪਠਾਨਕੋਟ ਚਲੇ ਜਾਓ, ਕਿਤੇ ਵੀ ਚਲੇ ਜਾਓ, ਪਹਿਲੇ ਡਰ ਲੱਗਦਾ ਹੁੰਦਾ ਸੀ, ਤੁਹਾਡੇ ਘਰ ਦੇ ਪੁੱਛਦੇ ਹੁੰਦੇ ਸੀ ਕਿ ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ, ਕਿਉਂਕਿ ਡਰ ਸੀ ਕਿ ਐਕਸੀਡੈਂਟ ਨਾ ਹੋਵੇ। ਅੱਜ 6 ਤੇ 8 ਲੇਨ ਦੀਆਂ ਸੜਕਾਂ ਹੈ। ਯਾਦ ਕਰੋ, ਬਾਦਲ ਸਾਹਿਬ ਦੀ ਸਰਕਾਰ ਆਉਣ ਤੋਂ ਪਹਿਲੇ ਬਿਜਲੀ ਦਾ ਕੀ ਹਾਲ ਹੁੰਦਾ ਸੀ। ਕੱਟ ਲੱਗਦੇ ਸੀ, 5 ਘੰਟੇ, 6 ਘੰਟੇ, 10 ਘੰਟੇ ਕੱਟ ਲੱਗਦੇ ਸੀ। ਆ ਬਿਜਲੀ ਪੂਰੀ ਕਰਨ ਵਾਲਾ ਬਾਪੂ ਬਾਦਲ, ਸਾਰੇ ਥਰਮਲ ਪਲਾਂਟ ਬਣਾਉਣ ਵਾਲਾ ਬਾਪੂ ਬਾਦਲ, ਏਅਰਪੋਰਟ ਬਣਾਉਣ ਵਾਲਾ ਬਾਪੂ ਬਾਦਲ। ਜਿੰਨੇ ਯੂਨੀਵਰਸਿਟੀਆਂ ਬਣੀਆਂ, ਸਾਰੀਆਂ ਯੂਨੀਵਰਸਿਟੀਆਂ ਆਪਣੇ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣੀਆਂ ਹੈ। ਤੁਸੀਂ ਆਪਣੇ ਪਿੰਡ 'ਚ ਵੀ ਚਲੇ ਜਾਓ, ਜੇ ਉੱਥੇ ਵਾਟਰ ਵਰਕਸ ਬਣਿਆ ਹੋਊਗਾ ਜਾਂ ਕੁਝ ਵੀ ਬਣਿਆ ਹੋਊਗਾ ਅਕਾਲੀ ਸਰਕਾਰ ਦੇ ਦੌਰਾਨ। ਅਕਾਲੀ ਸਰਕਾਰ ਦਾ ਮਤਲਬ ਤੁਹਾਡੀ ਸਰਕਾਰ, ਤੁਹਾਡੀ ਦੁੱਖ ਸੁੱਖ ਦੂਰ ਕਰਨ ਵਾਲੀ ਸਰਕਾਰ। ਰਣੀਕੇ ਸਾਹਿਬ ਮੰਤਰੀ ਸੀ, ਮੈਨੂੰ ਲੱਗਦਾ ਹਰ ਰੋਜ਼ ਮੰਤਰੀ ਹੁੰਦੇ ਵੀ ਤੁਹਾਡੇ 'ਚ ਰਹਿੰਦੇ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਹਰ ਹਫਤੇ ਸੰਗਤ ਦਰਸ਼ਨ ਕਰਦੇ ਸੀ ਕਿਸੇ ਨਾ ਕਿਸੇ ਪਿੰਡ ਜਾ ਕੇ, ਕਿਸੇ ਹਲਕੇ ਜਾ ਕੇ। ਤੁਹਾਡੇ ਘਰਾਂ 'ਚ, ਹਰ ਦੂਜੇ ਘਰ ਵਿੱਚ ਤੁਹਾਡੇ ਬਾਪੂ ਬਾਦਲ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਚਾਹ ਪੀਂਦੇ ਦੀ। ਹੈਗੀ ਕਿ ਨਹੀਂ ਹੈਗੀ? ਹਾਂ, ਆ ਸੀ ਮੁੱਖ ਮੰਤਰੀ। ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ, ਸ਼ਹਿਰ ਨਹੀਂ, ਗਲੀ ਜਿੱਥੇ ਉਹ ਆਪ ਨਾ ਗਏ ਹੋਣ। ਇੱਥੇ ਬਗੈਰ ਤਜਰਬੇ ਤੋਂ ਦੇਖਿਆ ਕਿ ਇਹ ਸ਼ਰਾਬੀ ਹੈ ਤੇ ਬਣਾਤਾ ਉਹਨੂੰ ਮੁੱਖ ਮੰਤਰੀ, ਤੇ ਹੁਣ ਢੂਈ ਨਹੀਂ ਮਾਰਦਾ ਕਿਸੇ ਦੀ, ਪਰਵਾਹ ਹੀ ਨਹੀਂ ਕਰਦਾ। ਕੋਈ ਉਹਨਾਂ ਦਾ ਬੰਦਾ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦਾ।
ਕਹਿੰਦੇ ਕੀ ਸੀ ਕਿ ਜਦੋਂ ਮੈਂ ਬਣ ਜੂੰਗਾ, ਹਰਾ ਪੈਨ ਮੇਰਾ, ਹਰਾ ਕੀ, ਕੋਈ ਪੈਨ ਹੀ ਨਹੀਂ ਦਿਖਦਾ, ਸ਼ਕਲ ਹੀ ਨਹੀਂ ਦਿਖਦੀ। ਅੱਜ ਸਹੀ ਮਾਇਨੇ ਤੇ ਮੁੱਖ ਮੰਤਰੀ ਇੱਕ ਨਹੀਂ, ਮੈਂ ਧੂਰੀ ਗਿਆ ਸੀ, ਮੈਂ ਕਿਹਾ ਤੁਹਾਨੂੰ ਤਾਂ ਵਧਾਈਆਂ ਹੋਣ, ਤੁਹਾਡੇ ਤਾਂ ਚਾਰ ਮੁੱਖ ਮੰਤਰੀ ਹੋ ਗਏ। ਤੁਸੀਂ ਭਗਵੰਤ ਮਾਨ ਦੀ ਧਰਮ ਪਤਨੀ ਨੂੰ ਜਾਂਦੇ ਦੇਖਿਓ ਕਿਤੇ, ਐਂ ਲੱਗੂਗਾ ਪਤਾ ਨਹੀਂ ਕੋਈ ਕਿਸੇ ਸੂਬੇ ਦਾ ਮੁੱਖ ਮੰਤਰੀ ਆਇਆ। ਅੱਗੇ ਪੁਲਿਸ, ਪਿੱਛੇ ਪੁਲਿਸ, ਡੀਸੀ, ਐਸਐਸਪੀ, ਆਈਜੀ, ਡੀਆਈਜੀ। ਉਹ ਧਰਮ ਪਤਨੀ ਹੈ। ਉਹਦੀ ਮਾਤਾ ਜੀ ਜਾਂਦੇ ਦੇਖ ਲਿਓ, ਐ 20-25 ਗੱਡੀਆਂ ਦਾ ਕਾਫਲਾ, ਭੈਣ ਜੀ ਨੂੰ ਲਾ ਕੇ ਦੇਖ ਲਓ। ਤੇ ਪਹਿਲੇ ਕੀ ਹੁੰਦੇ ਸੀ ਕਿ ਜੀ ਸਿਕਿਉਰਿਟੀ ਆ ਤਾਂ ਜੀ ਕਿਵੇਂ ਸਿਕਿਉਰਿਟੀ ਰੱਖੀ ਜੀ, ਆ ਤਾਂ ਦੇਖੋ ਜੀ ਸਾਡਾ ਟਾਈਮ ਆਊਗਾ, ਅਸੀਂ ਤਾਂ ਜਨਤਾ 'ਚ ਰਹਾਂਗੇ। ਆਪਣੇ ਥਾਣੇਦਾਰ ਹੋ ਜੀ, ਹੈਂ? ਇੱਕ ਦੱਸਿਓ ਯਾਰ, ਥੋੜਾ ਆਪਣੇ ਕਾਨੂੰਨ ਬਾਰੇ ਪੁੱਛਣਾ ਚਾਹਣਾ ਹੈ। ਸ਼ਰਾਬ ਪੀ ਕੇ ਕੋਈ ਟਰੈਕਟਰ ਚਲਾਉਂਦਾ ਹੈ, ਕੀ ਕਰਦੇ ਹੋ? ਚਲਾਨ ਕਰ ਦਿੰਦੇ ਹੋ ਜਾਂ ਉਹਨੂੰ ਅੰਦਰ ਕਰ ਦਿੰਦੇ ਹੋ? ਹਾਂ, ਚਲਾਨ ਕੱਟ ਕੇ ਅੰਦਰ ਕਰ ਦਿੰਦੇ ਹੋ। ਜੇ ਮੋਟਰਸਾਈਕਲ, ਕਾਰ ਚਲਾਉਂਦਾ ਹੈ, ਉਵੇਂ ਹੀ ਕਰ ਦਿੰਦੇ ਹੋ। ਤੁਹਾਡਾ ਮੁੱਖ ਮੰਤਰੀ ਤਾਂ ਰੋਜ਼ ਦਾਰੂ ਦੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ। ਮੈਂ ਕਿਹਾ ਜਦੋਂ ਅਗਲੀ ਵਾਰ ਮੂੰਹ 'ਚ ਪਾ ਲਿਓ, ਐ ਪੂਰਾ ਪਤਾ ਲੱਗੂ। ਸਵੇਰੇ ਚਲੇ ਜਾਓ, ਸ਼ਾਮ ਚਲੇ ਜਾਓ, ਰਾਤ ਚਲੇ ਜਾਓ, ਡੱਕਿਆ ਹੀ ਰਹਿੰਦਾ। ਅੱਛਾ, ਆਪ ਆਦਮੀ ਪਾਰਟੀ ਨੇ ਇੱਕ ਗਰੰਟੀ ਤਾਂ ਪੂਰੀ ਕਰ ਲਈ, ਸਾਰਿਆਂ ਨੇ ਵਿਆਹ ਕਰਾ ਲਏ। ਜਿਹਨੇ ਇੱਕ ਵਾਰ ਵਿਆਹ ਕੀਤਾ ਸੀ, ਦੂਜੀ ਵਾਰ ਕਰਾ ਲਿਆ, ਜਿਹਨੇ ਨਹੀਂ ਹੋਇਆ ਸੀ, ਸਾਰੇ ਕਰਾ ਲਏ। ਸਾਡੇ ਮੁੱਖ ਮੰਤਰੀ 60 ਸਾਲ ਦੀ ਉਮਰ ਹੈ, 25 ਸਾਲ ਦੀ ਲੜਕੀ ਨਾਲ ਵਿਆਹ ਕਰਾ ਲਿਆ। ਤੁਸੀਂ ਦੇਖੋ, ਭਗਵੰਤ ਮਾਨ ਮੁੱਖ ਮੰਤਰੀ ਦੀ ਜਿਹੜੀ ਬੇਟੀ ਹੈ, ਉਹਦੀ ਉਮਰ ਵੀ ਓਨੀ ਹੈ। ਉਹਨੇ ਵੀਡੀਓ ਪਾਈ ਹੈ, ਕਹਿੰਦੀ ਮੈਨੂੰ ਮੇਰਾ ਬਾਪ ਹੈ ਸਭ ਤੋਂ ਮਾੜਾ ਬੰਦਾ ਹੈ। ਦੇਖੋ, ਜੇ ਬੇਟੀ ਆਪਣੇ ਬਾਪ ਬਾਰੇ ਕਹਿੰਦੇ ਤੇ ਆਪਾਂ ਮੁੱਖ ਮੰਤਰੀ ਬਣਾਈ ਬੈਠੇ ਹਾਂ। ਅਬ 3-4 ਦਿਨ ਪਹਿਲੇ ਦੇਖਿਆ ਤੁਸੀਂ, ਆ ਬਠਿੰਡੇ ਕੀ ਕੀਤਾ ਨੇ? ਉਹ ਬਠਿੰਡੇ ਸ਼ਾਮ ਨੂੰ ਇਹਨਾਂ ਦੀ ਉਹ ਕੀ ਹੁੰਦੀ ਹੈ, ਰੋਡ ਸ਼ੋਅ ਸੀ। ਉਹਨੂੰ 5 ਵਜੇ ਦੇ ਬਾਅਦ ਤਾਂ ਉਹਨੂੰ ਹੱਥ ਕੰਬਣ ਲੱਗ ਜਾਂਦੇ ਆ। ਉਹ ਰੋਡ ਸ਼ੋਅ 8 ਵਜੇ ਸੀ, ਉਹ ਪੂਰੀ ਪੀ ਲਈ ਤੇ ਲੋਕੀ ਉਡੀਕਣ ਲੱਗ ਗਏ ਤੇ ਉਹਨੂੰ ਕਹਿੰਦੇ ਜੀ ਤੁਹਾਨੂੰ ਆਉਣਾ ਪੈਣਾ ਹੈ, ਲੋਕੀ ਤੇ ਉਡੀਕੀ ਹੈ। ਕਹਿੰਦਾ ਉਹਨੂੰ ਬਿਠਾ ਲਿਆ ਗੱਡੀ 'ਚ। ਜਦੋਂ ਪਹੁੰਚਿਆ, ਦੇਖੋ, ਗੱਡੀ ਦੇ ਵਿੱਚੋਂ ਨਿਕਲ ਕੇ ਛੱਤ ਬੋਨਟ ਤੇ ਚੜ੍ਹ ਗਿਆ, ਉੱਥੇ ਭੰਗੜਾ ਪਾਉਣ ਲੱਗਿਆ। ਉਹ ਨਸ਼ਾ ਵੱਧ ਗਿਆ ਉਹਨੂੰ। ਉਹਨੇ ਕੀ ਕੀਤਾ, ਬੋਤਲ ਪਾਣੀ ਦੀ ਪਈ ਸੀ, ਉਹ ਚੱਕ ਕੇ ਆਪਣੇ ਸਿਰ 'ਚ ਡੋਲ੍ਹ ਲਈ ਸਾਰੀ। ਇਹ ਤਾਂ ਮੁੱਖ ਮੰਤਰੀ ਹੈ। ਕੀ ਮੁਕਾਬਲਾ ਕਰੋਗੇ ਇੱਕ ਪਾਸੇ ਬਾਪੂ ਬਾਦਲ ਦਾ ਤੇ ਇੱਕ ਪਾਸੇ ਇਹ ਜੇ ਮਲੰਗਾਂ ਦਾ?
ਆ ਜਿੰਨੇ ਝਾੜੂ ਵਾਲੇ ਸਾਰੇ ਮਲੰਗ ਹੈ ਕਿ ਨਹੀਂ, ਮੈਨੂੰ ਦੱਸੋ। ਤੁਸੀਂ ਹੱਥ ਖੜੇ ਕਰਕੇ ਦੱਸੋ, ਮਲੰਗ ਹੈ ਕਿ ਨਹੀਂ? ਸਾਰੇ ਮਲੰਗ ਹਨ। ਤੇ ਤੁਸੀਂ 5 ਸਾਲ ਵਾਸਤੇ ਉਹਨਾਂ ਨੂੰ ਸਰਕਾਰ ਦੇ ਦਿੱਤੀ। ਉਹ ਅੱਗੇ ਤੋਂ ਨਾ ਤਜਰਬਾ ਕਰਿਓ, ਹੱਥ ਜੋੜਦਾ। ਅਸੀਂ ਮਾੜੇ ਆ, ਚੰਗੇ ਆ, ਤੁਹਾਡੇ ਆ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਆ। ਯਾਰ ਦੇਖੋ, ਬਾਪੂ ਬਾਦਲ ਦੇ ਕਿੰਨੇ ਪੁਰਾਣੇ ਸਾਥੀ, ਇੱਕ ਨੇਕ ਇਨਸਾਨ, ਸ਼ਕਲ ਤੋਂ ਹੀ ਪਤਾ ਲੱਗਦਾ ਕਿੰਨੇ ਸੇਵਾਦਾਰ ਹੈ। ਤੁਸੀਂ ਇਹਨਾਂ ਦੀਆਂ ਸ਼ਕਲਾਂ ਦੇਖ ਲਓ, ਆ ਝਾੜੂ ਵਾਲਿਆਂ ਦੀਆਂ। ਅੱਜ ਜਿਹੜੀ ਲੜਾਈ ਹੈ, ਅੱਜ ਲੜਾਈ ਕੌਮ ਦੀ ਲੜਾਈ ਹੈ, ਪੰਜਾਬ ਦੀ ਲੜਾਈ ਹੈ, ਪੰਜਾਬ ਦੇ ਕਿਸਾਨਾਂ ਦੀ ਲੜਾਈ ਹੈ। ਆ ਜਿਹੜੀ ਜੰਗ ਲੜਨ ਲੱਗੇ ਆ, ਕੱਲੇ ਜੋਸ਼ੀ ਜੀ ਨੂੰ ਐਮਪੀ ਬਣਾਉਣ ਦੀ ਨਹੀਂ। ਆ ਜੰਗ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਖਾਲਸਾ ਪੰਥ ਦੀ ਆਵਾਜ਼ ਹੈ, ਪੰਜਾਬੀਆਂ ਦੀ ਆਵਾਜ਼ ਹੈ, ਕਿਸਾਨ, ਗਰੀਬ, ਮਜ਼ਦੂਰ ਦੀ ਆਵਾਜ਼ ਹੈ। ਦੂਜੇ ਪਾਸੇ ਆ ਦਿੱਲੀ ਵਾਲੀ ਲੁਟੇਰੇ ਪਾਰਟੀਆਂ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਕੱਲਾ ਲੁੱਟਣ ਆਉਂਦੀਆਂ, ਸੇਵਾ ਕਰਨ ਨਹੀਂ। ਅਕਾਲੀ ਦਲ ਦਾ ਮਤਲਬ ਸੇਵਾ ਹੈ। ਇਤਿਹਾਸ ਗਵਾਹ ਹੈ, ਜੋ ਕੁਛ ਹੀ ਬਣਿਆ, ਸਾਰਾ ਕੁਛ ਹੀ ਤੁਹਾਡੀ ਪਾਰਟੀ ਨੇ ਬਣਾਇਆ ਹੈ। ਤੇ ਫਿਰ ਆਪਣੀ ਪਾਰਟੀ ਨੂੰ ਕਿਉਂ ਕਮਜ਼ੋਰ ਕਰ ਦਿੱਤਾ? ਨੁਕਸਾਨ ਆਪਣਾ ਹੋਇਆ। ਆਪਾਂ ਗੱਲਾਂ 'ਚ ਆ ਗਏ ਇਹਨਾਂ ਏਜੰਸੀਆਂ ਦੇ। ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਨੂੰ, ਪੰਜਾਬ ਨੂੰ ਕਮਜ਼ੋਰ ਕਰਨਾ ਤਾਂ ਕਮਜ਼ੋਰ ਹੋਊਗਾ ਜੇ ਇਹਨਾਂ ਦੀ ਫੌਜ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ। ਸਾਰੇ ਚਿੰਬੜ ਗਏ, ਝੂਠ ਬੋਲਣ ਤੇ ਝੂਠ ਤੇ ਝੂਠ, ਝੂਠ ਤੇ ਝੂਠ, ਤੇ ਅੱਜ ਸਾਰਾ ਕੁਝ ਸਾਹਮਣੇ ਆ ਗਿਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਹੁਣ ਨਾ ਤਜਰਬਾ ਕਰੋ। ਪਹਿਲੀ ਤਰੀਕ, 1 ਜੂਨ। ਇੱਕ ਮੈਂ ਹੋਰ ਵੀ ਗੱਲ ਪੁੱਛਣਾ ਚਾਹਣਾ ਹੈ, ਤੁਹਾਨੂੰ ਪਤਾ 1 ਜੂਨ ਨੂੰ 40 ਸਾਲ ਪਹਿਲੇ ਕੀ ਹੋਇਆ? ਜਿਹਨੂੰ ਪਤਾ ਹੱਥ ਖੜੇ ਕਰਿਓ। ਹਾਂ, ਅਟੈਕ ਹੋਇਆ, ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ। 40 ਸਾਲ ਪਹਿਲੇ ਕਾਂਗਰਸ ਨੇ ਕੀਤਾ। 40 ਸਾਲ ਪਹਿਲੇ ਕਾਂਗਰਸ ਦੇ ਵਰਕਰਾਂ ਤੇ ਲੀਡਰਾਂ ਨੇ ਹਿੰਦੁਸਤਾਨ ਵਿੱਚ, ਭਾਵੇਂ ਕਾਨਪੁਰ ਹੈ, ਨਾਗਪੁਰ ਹੈ, ਦਿੱਲੀ ਹੈ, ਬੰਬਈ ਹੈ, ਕਲਕੱਤਾ ਹੈ, ਜਿੱਥੇ ਸਿੱਖ ਭੈਣ ਭਰਾ ਦਿਖਦੇ ਸੀ, ਉਹਨੂੰ ਮਾਰ ਦਿੰਦੇ ਸੀ।
ਪਰ ਦੁੱਖ ਇਸ ਗੱਲ ਦਾ ਹੈ ਕਿ 84 ਚ ਆਪਣੇ ਨਾ ਹੋਇਆ ਤੇ 85 ਵਿੱਚ ਆਪਣੇ ਪੰਜਾਬ ਦਾ ਇਲੈਕਸ਼ਨ ਸੀ, 35 ਸੀਟਾਂ ਫਿਰ ਵੀ ਕਾਂਗਰਸ ਜਿੱਤ ਗਈ। ਜਿਹੜੀ ਪਾਰਟੀ ਨੂੰ ਅੰਦਰ ਵੜਨ ਨਹੀਂ ਦੇਣਾ ਚਾਹੀਦਾ ਹੈ। ਆਪਾਂ ਪਤਾ ਨਹੀਂ ਕੌਮ ਨੂੰ ਕੀ ਹੋ ਗਿਆ। ਹੁਣ ਇੱਕ ਹੋਰ ਵੀ ਦੇਖੋ, ਜੇ ਹੁਣ ਨਹੀਂ ਤੁਸੀਂ ਹੁਣ ਵੀ ਵੋਟ ਪਾਉਣੇ ਹੈ, ਇੰਨਾ ਕੁਝ ਹੋਇਆ, ਸਹੀ ਮਾਇਨੇ ਤੋਂ ਸਿੱਖ ਨਹੀਂ ਹੈ ਜਿਹੜਾ ਆਪ ਕਰਦਾ, ਸਿੱਖ ਹੀ ਨਹੀਂ ਹੈ। ਮੈਂ ਆਪ ਕਹਿੰਦਾ, ਤੁਹਾਡੇ ਤੇ ਇੰਨਾ ਕੁਝ ਹੋ ਜੇ, ਤੁਹਾਡੇ ਗੁਰੂ ਘਰ ਢਾਹ ਦੇਣ ਤੇ ਫਿਰ ਵੀ ਆਪਾਂ ਉਹਨਾਂ ਨੂੰ ਵੋਟਾਂ ਪਾਈਏ, ਤੇ ਫਿਰ ਆਪਣੇ ਚ ਐਡੀ ਵੱਡੀ ਕੋਈ ਗਿਰਾਵਟ ਆ ਗਈ ਆਪਣੇ ਵਿੱਚ, ਜਿਹੜੀ ਆਪਾਂ ਆਹ ਚੀਜ਼ਾਂ ਹੋਣ ਲੱਗ ਗਈਆਂ। ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ, ਦੁਸ਼ਮਣ ਨੂੰ ਭੁੱਲ ਜਾਂਦੀਆਂ, ਉਹ ਖਤਮ ਹੋ ਜਾਂਦੀਆਂ। ਆ ਤੁਸੀਂ ਦੇਖਿਆ, ਆ ਦਿੱਲੀ ਵਾਲੇ ਕਿਸਾਨ ਵੀਰ ਆ ਕਿਵੇਂ ਇਹਨਾਂ ਨੂੰ ਹੁਣ ਦਿੱਲੀ ਨਹੀਂ ਜਾਣ ਦਿੱਤਾ। ਕਿਉਂ? ਕਿਉਂਕਿ ਭਗਵੰਤ ਮਾਨ ਬੀਜੇਪੀ ਦੇ ਅਮਿਤ ਸ਼ਾਹ ਨਾਲ ਇੱਕ ਹੋ ਗਈ ਇਹ ਗੱਲ। ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਨੂੰ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਿਹਾ ਹੈ। ਜਿਵੇਂ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਬੀਜੇਪੀ ਨੇ ਤੋੜੀ, ਜਿਵੇਂ ਬੀਜੇਪੀ ਨੇ ਸ਼ਰਦ ਪਵਾਰ ਦੀ ਪਾਰਟੀ ਤੋੜੀ, ਕਿਉਂਕਿ ਭਗਵੰਤ ਮਾਨ ਨੇ ਜੋ ਸ਼ਰਾਬ ਦਾ ਘੁਟਾਲਾ ਕੀਤਾ ਹੈ, ਉਹਦੇ ਸਾਰੇ ਕਾਗਜ਼ ਇਹਨਾਂ ਕੋਲੇ ਹੈਗੇ ਆ। ਇਹਨੂੰ ਭਗਵੰਤ ਮਾਨ ਨੂੰ ਕਿਹਾ, ਜੇ ਜਾਂ ਤੂੰ ਕੇਜਰੀਵਾਲ ਵਾਂਗੂ ਅੰਦਰ ਜਾਏਗਾ ਜਾਂ ਜਿਵੇਂ ਕਹਿੰਦੇ ਉਵੇਂ ਕਰ। ਤੁਸੀਂ ਦੇਖਿਆ ਕਿਸਾਨਾਂ ਦੀ ਜਦੋਂ ਬੈਰੀਕੇਡ ਕਰਤੀ, ਉਹ ਬੰਬ ਸਿੱਟੀ ਗਏ, ਉਹ ਅੱਥਰੂ ਗੈਸ ਸਿੱਟੀ ਗਏ, ਗੋਲੀਆਂ ਚਲਾਈ ਗਏ। ਭਗਵੰਤ ਮਾਨ ਨੇ ਪੁਲਿਸ ਨੂੰ ਕਿਹਾ, ਕੁਝ ਨਹੀਂ ਕਰਨਾ, ਚੁੱਪ ਕਰਕੇ ਬੈਠੇ ਰਹੋ ਇਕੱਠੇ। ਜੇ ਅਕਾਲੀ ਸਰਕਾਰ ਹੁੰਦੀ, ਕਿਸੇ ਦੀ ਹਿੰਮਤ ਨਹੀਂ ਹੁੰਦੀ ਤੁਹਾਡੇ ਇੱਥੇ ਬੰਬ ਚਲਾ ਦੇਣ। ਹਲੇ ਤਾਂ ਉਹਨਾਂ ਨੇ ਬਾਰਡਰ ਸੀਲ ਕੀਤਾ ਹੈ। ਜੇ ਅਕਾਲੀ ਦਲ ਨੂੰ ਹੋਰ ਕਮਜ਼ੋਰ ਕਰਤਾ, ਜਮਾਂ ਹੀ ਕਮਜ਼ੋਰ ਕਰਤਾ, ਤੁਹਾਡੇ ਪਿੰਡਾਂ 'ਚ ਆ ਕੇ ਤੁਹਾਨੂੰ ਕੱਢ ਕੇ ਲੈ ਕੇ ਜਾਣਗੇ। ਆ ਬੀਜੇਪੀ ਨੇ ਹੁਣ ਕੀ ਕੀਤਾ ਹੈ? ਜਦੋਂ ਤੁਸੀਂ ਲੜਾਈ, ਅਸੀਂ ਤਾਂ ਲੱਤ ਮਾਰਤੀ ਸਰਕਾਰ ਨੂੰ, ਅਸੀਂ 30 ਸਾਲ ਦੇ ਰਿਸ਼ਤੇ ਨੂੰ। ਉਹਨੇ ਦੇਖਿਆ ਕਿਸਾਨੀ ਐਜੀਟੇਸ਼ਨ ਦੇ ਨਾਲ ਖੜ ਗਏ, ਉਹਨਾਂ ਨੇ ਕੀ ਕੀਤਾ? ਚਲੋ ਹੁਣ ਤੁਹਾਡੇ ਖਿਲਾਫ ਚੱਲ ਪਏ। ਉਹਨਾਂ ਨੇ ਕੀ ਕੀਤਾ? ਤਖਤ ਹਜ਼ੂਰ ਸਾਹਿਬ ਦੇ ਉੱਤੇ ਆਰਐਸਐਸ ਨੇ ਕੰਟਰੋਲ ਕਰ ਲਿਆ, ਤਖਤ ਪਟਨਾ ਸਾਹਿਬ ਤੇ ਕੰਟਰੋਲ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਕੰਟਰੋਲ ਕਰ ਲਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਅਲੱਗ ਹਰਿਆਣੇ ਦੀ ਬਣਾਤੀ, ਜਿਹੜਾ ਅੱਜ ਕੱਲ੍ਹ ਅੰਗਰੇਜ਼ ਵੀ ਨਹੀਂ ਕਰ ਸਕਦੇ ਉਦੋਂ ਸੀ। ਉੱਥੇ ਆਪਣੇ ਬੰਦੇ ਵਾੜਤੇ, ਜਿਹੜੇ ਆਪਾਂ ਸੋਚ ਕਹਿੰਦੇ ਹੁੰਦੇ ਸੀ ਆਹ ਬੜਾ ਪੰਥਕ ਹੈ, ਮੰਡ ਸਾਹਿਬ ਬੜੇ ਪੰਥਕ ਹੈ ਜੀ, ਦਾਦੂਵਾਲ, ਸੰਤ ਦਾਦੂਵਾਲ ਬੜਾ ਪੰਥਕ ਹੈ, ਕਿੱਥੇ ਅੱਜ? ਬੀਜੇਪੀ 'ਚ ਹੈ। ਜਦੋਂ ਅਸੀਂ ਕਹਿੰਦੇ ਸੀ ਉਦੋਂ ਕੋਈ ਮੰਨਦਾ ਨਹੀਂ ਸੀ, ਅੱਜ ਤੁਹਾਡੇ ਸਾਹਮਣੇ ਹੈ। ਜੇ ਤੁਹਾਡੇ ਨਾਲ ਉਦੋਂ ਵੀ ਖੜਾ ਤੇ ਹੁਣ ਵੀ ਖੜਾ ਤੇ ਅੱਗੇ ਤੋਂ ਖੜੂਗਾ ਤਾਂ ਅਕਾਲੀ ਦਲ ਹੀ ਹੈ ਤੁਹਾਡੇ ਨਾਲ। ਆਪਣੀ ਫੌਜ ਹੈ, ਤੁਸੀਂ ਤਗੜਾ ਕਰਦੇ ਹੋਗੇ ਤੇ ਤੁਹਾਡੀ ਢਾਲ ਬਣ ਕੇ ਖੜੋਗੇ। ਦੇਖੋ ਕਿੱਥੇ 70-70 ਸੀਟਾਂ ਜਿੱਤਦੇ ਹੁੰਦੇ ਸੀ, ਤਿੰਨ ਸੀਟਾਂ ਤੇ ਲਿਆਤਾ ਇਹਨਾਂ ਦੀ ਗੱਲਾਂ ਕਰਕੇ। ਅੱਜ ਅਮਰੀਕਾ ਤੇ ਕੋਈ ਹਮਲਾ ਨਹੀਂ ਕਰ ਸਕਦਾ, ਕਿਉਂਕਿ ਅਮਰੀਕਾ ਦੀ ਫੌਜ ਤਕੜੀ ਹੈ। ਤੁਹਾਡੇ ਤੇ ਹਮਲੇ ਹੋ ਰਹੇ ਹੈ, ਤੁਸੀਂ ਆਪਣੀ ਕੌਮ ਦੀ ਫੌਜ ਪੰਜਾਬ ਦੀ ਕਮਜ਼ੋਰ ਕਰਤੀ ਹੈ। ਇਸ ਕਰਕੇ ਆ ਲੜਾਈ ਹੈ, ਅਸੀਂ ਇਕੱਲੇ ਲੜ ਰਹੇ ਹਾਂ ਤੇ ਲੜਾਂਗੇ ਇਕੱਲੇ, ਪੂਰੀ ਜ਼ਿੰਦਗੀ ਲੜਦੇ ਰਵਾਂਗੇ। ਸਾਡੇ ਵਾਸਤੇ ਸੱਤਾ ਜ਼ਰੂਰੀ ਨਹੀਂ, ਆਪਣੇ ਅਸੂਲ ਜ਼ਰੂਰੀ ਹੈ, ਅਸੂਲ ਜ਼ਰੂਰੀ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ ਮੈਂ ਬੇਨਤੀ ਕਰਨਾ ਹੈ, ਜੋਸ਼ੀ ਜੀ ਬੜੇ ਨੇਕ ਇਨਸਾਨ ਹੈ, ਮੇਰੇ ਤਾਂ ਭਰਾਵਾਂ ਵਾਂਗੂ ਹੈ, ਕੰਮ ਕਰਨ ਦਾ ਤਜਰਬਾ ਵੀ ਹੈ, ਜਜ਼ਬਾ ਵੀ ਹੈ। ਆ ਅੰਮ੍ਰਿਤਸਰ ਸ਼ਹਿਰ ਵਿੱਚ ਜੋ ਬਣਿਆ ਹੈ, ਬਹੁਤ ਵੱਡਾ ਯੋਗਦਾਨ ਮੇਰੇ ਵੀਰ ਜੋਸ਼ੀ ਜੀ ਦਾ ਹੈ। ਤੋ ਇਸ ਕਰਕੇ ਇਹੋ ਜਿਹੇ ਲੋਕ ਚਾਹੀਦੇ ਆਪਣੀ ਅਗਵਾਈ ਕਰਨ ਵਾਲੇ। ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਮਾਝੇ ਦੀ ਇਸ ਧਰਤੀ ਨੂੰ, ਮੈਂ ਤੁਹਾਨੂੰ ਇੱਕ ਦੱਸਦਾ, ਮਾਲਵਾ ਸਾਰਾ ਜਿੱਤ ਕੇ ਆ ਰਿਹਾ, ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਮੈਂ ਸਾਰੇ ਯਾਤਰਾ ਕਰਕੇ ਆਇਆ। ਹੁਣ ਮਾਝੇ ਵਾਲਿਓ, ਤੁਸੀਂ ਨਾ ਪਿੱਛੇ ਰਹਿ ਜਾਓ, ਮਾਝੇ ਤੇ ਸਾਨੂੰ ਪੂਰਾ ਮਾਣ ਹੈ, ਮੈਨੂੰ ਪੂਰਾ ਯਕੀਨ ਹੈ। ਮਾਝੇ ਵਾਲਿਓ, ਡਟ ਕੇ ਖੜ ਜਾਓ, ਡੋਲਿਓ ਨਾ, ਤਜਰਬੇ ਬੰਦ ਕਰ ਦਿਓ, ਤੱਕੜੀ ਚੋਣ ਨਿਸ਼ਾਨ ਦਾ ਬਟਨ ਦੱਬ ਕੇ ਵਾਪਸ ਆ ਕੇਸਰੀ ਝੰਡਾ ਝੂਲਣ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।